फोन मेरा छीन लिए भैया, फोन मेरे पास होता तो मैं इनके पीछे क्यों आती?
ਖੋਹ ਲਿਆ, ਖੋਹ ਲਿਆ, ਖੋਹ ਲਿਆ। ਗੱਲ ਕਰਦੀ ਬੀਬੀ ਦਾ ਮੋਬਾਈਲ ਫੋਨ ਖੋਹ ਲਿਆ, ਨਾਲ ਹੀ ਚੰਡਾਂ ਵੀ ਛੱਡੀਆਂ। ਇਹ ਹਰਕਤਾਂ ਨੇ ਅੱਜ ਕੱਲ੍ਹ ਦੇ ਲੁਟੇਰਿਆਂ ਦੀਆਂ। ਬੀਬੀ ਨੇ ਵੀ ਹਿੰਮਤ ਨਹੀਂ ਹਾਰੀ। ਉਹ ਗੱਲ ਵੱਖਰੀ ਹੈ, ਅੱਖਾਂ 'ਚ ਹੰਝੂ ਸੀ, ਦਰਦ ਸੀ ਕਿ ਮੇਰਾ ਫੋਨ ਖੋਹਿਆ ਗਿਆ। ਉਸ ਨੇ ਵੀ ਪਿੱਛਾ ਕੀਤਾ, ਕਿਸੇ ਦੀ ਮਦਦ ਦੇ ਨਾਲ ਇਹਨਾਂ ਦੇ ਪਿੱਛੇ ਆ ਗਈ ਤੇ ਆਖਰਕਾਰ ਸੰਦਿਗਧਾਂ ਨੂੰ ਫੜ ਵੀ ਲਿਆ ਹੈ। ਬੀਬੀ ਰੋ ਰੋ ਕੇ ਕਹਿ ਰਹੀ ਹੈ ਕਿ ਮੇਰਾ ਫੋਨ ਖੋਹ ਕੇ ਲੈ ਗਏ, ਜੇਕਰ ਮੇਰਾ ਫੋਨ ਮੈਨੂੰ ਮਿਲ ਜਾਂਦਾ ਤੇ ਮੈਂ ਵਾਪਸ ਇਹਨਾਂ ਦੇ ਪਿੱਛੇ ਕੀ ਕਰਨ ਆਂਦੀ। ਸੋ ਬੀਬੀ ਨੇ ਮੁੜ ਕੇ ਇਹਨਾਂ ਨੂੰ ਫੜਵਾ ਦਿੱਤਾ ਹੈ। ਹੁਣ ਜਾਂਚ ਚੱਲ ਰਹੀ ਹੈ ਕਿ ਇਸ ਬੀਬੀ ਦਾ ਫੋਨ ਕਿਹਦੇ ਕੋਲ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਜਿਸ ਸੰਦਿਗਧ ਨੂੰ ਫੜਿਆ ਗਿਆ ਹੈ ਉਹ ਪਹਿਲਾਂ ਵੀ ਇਹਨਾਂ ਕੰਮਾਂ ਦੇ ਵਿੱਚ ਕਾਬੂ ਆ ਚੁੱਕਿਆ ਹੈ। ਹੁਣ ਕੀ ਸੱਚ ਹੈ, ਕੀ ਝੂਠ, ਕੀ ਵਾਕਈ ਫੋਨ ਉਸ ਦੇ ਕੋਲ ਹੈ ਜਾਂ ਫਿਰ ਕਿਸੇ ਹੋਰ ਨੂੰ ਫੜਾਤਾ, ਇਹ ਤਾਂ ਸਾਰੀਆਂ ਪੜਤਾਲ ਦੀਆਂ ਗੱਲਾਂ ਨੇ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਹਿਲਾਵਾਂ ਸੁਰੱਖਿਅਤ ਨੇ? ਜਲੰਧਰ ਵਰਗੇ ਸ਼ਹਿਰ ਦੇ ਵਿੱਚ, ਜਲੰਧਰ ਵੈਸਟ ਦੀਆਂ ਤਸਵੀਰਾਂ ਨੇ, ਕਿਵੇਂ ਇੱਕ ਮਹਿਲਾ ਨੂੰ ਚਪੇੜਾਂ ਮਾਰ ਕੇ ਉਸ ਦਾ ਫੋਨ ਖੋਹ ਕੇ ਲੈ ਜਾਣਾ ਕਿੱਥੋਂ ਦਾ ਕਾਨੂੰਨ ਹੈ? ਔਰ ਜੇਕਰ ਕਾਨੂੰਨ ਸਖਤੀ ਨਾਲ ਕਾਰਵਾਈ ਕਰੇਗਾ ਤੇ ਇਹੋ ਜਿਹੇ ਲੋਕਾਂ ਦੇ ਉੱਤੇ ਸ਼ਿਕੰਜਾ ਕੱਸਣਾ ਬਾਹਲਾ ਜ਼ਰੂਰੀ ਹੋ ਜਾਂਦਾ ਹੈ। DAINIKMAIL PUNJABI TV ਦੇ ਲਈ ਵਰਿੰਦਰ ਸਿੰਘ ਦੀ ਰਿਪੋਰਟ।
बंदे के साथ यहाँ तक आई हूँ। अब ये तीसरा बंदा गायब है, दूसरा दो बंदे हैं, इसमें से तीसरा गायब है।
तीसरा गायब है। फोन आपके पास है कि फोन उनके पास है?
नहीं, फोन मेरा छीन लिए भैया। फोन मेरे पास होता तो मैं इनके पीछे क्यों आती?
क्या नाम क्या है आपका?
रेखा यादव।
कहाँ के रहने वाले हो जहाँ पर?
दशमेश नगर।
दशमेश नगर में रहते हो?
हाँ जी, मैं काम करती हूँ।
किधर अपने काम से वापस आ रहे थे, किधर से?
रोटी खा के मैं काम पे जा रही थी।
काम पर जा रहे थे? तो क्या हुआ फिर?
कुछ नहीं, मैं फोन पे बात करते हुए आ रही थी, बस मेरे को थप्पड़ मार के मेरे को रोड पे गिरा दिया, मेरा फोन छीन के लेकर भाग लिए।
कितने जाने थे वो?
तीन लोग थे।
मोटरसाइकिल पे थे?
हाँ जी, तीन लोग थे, मोटरसाइकिल पे थे।
अब मोबाइल आपका मिल गया जो लोगों ने?
नहीं मिला मेरा मोबाइल अभी।
ਉਹਨਾਂ ਨੇ ਕੀ ਕਿਹਾ? ਬੇਕਸੂਰ ਹੈ ਭਾਈ।
ਅੱਛਾ, ਪਹਿਲੇ ਵੀ ਸਨੈਚਿੰਗਾਂ ਕੀਤੀ ਇਹਨਾਂ ਨੇ?
ਉਹਨਾਂ ਨੇ ਪਹਿਲਾਂ ਵੀ ਬੇਕਸੂਰ ਕਿਹਾ ਸੀ ਨਾ ਭਾਈ, ਬੇਕਸੂਰ ਕਿਹਾ ਸੀ ਨਾ।
ਕਿੱਥੇ ਬੇਕਸੂਰ ਕਿਹਾ ਸੀਗਾ?
ਤੁਹਾਡੇ ਸਾਹਮਣੇ ਉਹਨਾਂ ਨੇ ਛੱਡਿਆ ਭਾਈ ਮੈਨੂੰ।
ਹੁਣ ਤੂੰ ਫੋਨ ਲੈ ਕੇ ਦੇ ਚੱਲ।
ਤੁਹਾਡੇ ਸਾਹਮਣੇ ਉਹਨਾਂ
ਆਪਣਾ ਯਾਰ।
ਭਾਈ, ਮੇਰਾ ਨਾਮ ਸੰਦੀਪ ਹੈ।
ਕੀ ਹੋਇਆ ਕੀ ਸੰਦੀਪ ਜੀ, ਕੀ ਮਾਮਲਾ ਹੈ?
ਇਹ ਪਿਛਲੀ ਗਲੀ 'ਚੋਂ ਇੱਕ ਲੇਡੀਜ਼ ਆ ਰਹੀ ਸੀ, ਉਹਨਾਂ ਕੋਲ ਤਿੰਨ ਜਣੇ ਸੀਗੇ।
ਅੱਛਾ ਜੀ।
ਤੇ ਇਹ ਫੋਨ ਖੋਹ ਕੇ ਦੌੜੇ ਆ, ਦੋ ਫੜੇ ਗਏ ਆ ਤੇ ਇੱਕ ਦੌੜ ਗਿਆ ਜੀ। ਤੇ ਫੋਨ ਲੈ ਕੇ ਤੇ ਉਹ ਨਿਕਲ ਗਿਆ ਆ। ਇਹ ਹੁਣ ਮੰਨਦੇ ਨਹੀਂ ਪਏ ਆ।
ਕਹਿੰਦੇ ਲੇਡੀਜ਼ ਨਾਲ ਕੁੱਟਮਾਰ ਵੀ ਹੋਈ ਹੈ।
ਹਾਂ, ਕੁੱਟਮਾਰ ਵੀ ਇਹਨਾਂ ਨੇ।
ਕਿੰਨਾ ਕੁ ਟਾਈਮ ਹੋ ਗਿਆ ਸਾਰੀ ਘਟਨਾ ਨੂੰ?
ਇਹ ਹੋ ਗਿਆ 20 ਕੁ ਮਿੰਟ ਲਾ ਲਓ।
ਤੇ ਪੁਲਿਸ ਆਈ ਨਹੀਂ 20 ਮਿੰਟ ਤੱਕ?
ਨਹੀਂ, ਪੁਲਿਸ ਹਾਲੇ ਕੋਈ ਨਹੀਂ ਆਈ ਹੈ। ਮੋਟਰਸਾਈਕਲ ਇਹਨਾਂ ਦਾ ਆਏ।
ਠੀਕ।
ਮੋਟਰਸਾਈਕਲ ਦਾ ਇੱਕ ਮੋਟਰਸਾਈਕਲ ਫੜਿਆ ਗਿਆ ਤੇ ਉਹ ਹਾਲੇ ਮੰਨਦੇ ਨਹੀਂ ਪਏ ਆ। ਹਾਂਜੀ, ਕੀ ਹਾਲ ਚਾਲ?
ਤੇ ਮੋਬਾਈਲ ਲੈ ਗਏ ਉਹ?
ਮੋਬਾਈਲ ਵੀ, ਉਹ ਮੋਬਾਈਲ ਲੈ ਗਿਆ ਮੁੰਡਾ।
ਠੀਕ।
ਮੋਬਾਈਲ ਲੈ ਗਿਆ, ਇਹ ਦੋ ਫੜੇ ਗਏ ਆ ਹੁਣ ਇਹਨਾਂ ਨੂੰ।
ਕਿਹੜੀ ਕਿਹੜੀ ਜਗ੍ਹਾ ਦਾ ਘਟਨਾ, ਕਿੱਥੇ ਹੋਈ ਹੈ?
ਇਹ ਜੈਨਾ ਨਗਰ ਦੀ ਘਟਨਾ ਹੈ।
ਠੀਕ ਹੈ।